ਜਿੰਦ ਜੋਹਾਰਪੁਰ ਵਿਖੇ ਨਕਾਪੋਸ਼ ਪੋਣੇ 2 ਸਾਲ ਦੀ ਬੱਚੀ ਜਸਪ੍ਰੀਤ ਨੂੰ ਉਸਦੇ ਘਰ ਤੋਂ ਅਗਵਾ ਕਰਕੇ ਲੈ ਗਏ ਜਸਪ੍ਰੀਤ ਦੀ ਦਾਦੀ ਕਮਲੇਸ਼ ਨੇ ਦੱਸਿਆ ਕਿ ਦੁਪਹਿਰ 2 ਵਜੇ ਦੇ ਕਰੀਬ ਉਹ ਆਪਣੀ ਪੋਤੀ ਜਸਪ੍ਰੀਤ ਦੇ ਨਾਲ ਕਾਰ ਵਿੱਚ ਕੱਲੀ ਸੀ ਉਸ ਸਮੇਂ ਨੌਜਵਾਨ ਕਾਰ ਵਿੱਚ ਆਏ ਅਤੇ ਜਿਨ੍ਹਾਂ ਨੇ ਮੂੰਹ ਤੇ ਰਮਾਲ ਬੰਨੇ ਹੋਏ ਸੀ ਉਹਨਾਂ ਨੇ ਆਂਦੇ ਹੀ ਪਾਣੀ ਮੰਗਿਆ ਜਦੋਂ ਉਹ ਪਾਣੀ ਲੈਣ ਗਈ ਤਾਂ ਉਹਨਾਂ ਨੇ ਬਾਹਰੋਂ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਉਸ ਦੀ ਪੋਤੀ ਨੂੰ ਮੋਟਰਸਾਈਕਲ ਤੇ ਅਗਵਾ ਕਰਕੇ ਲੈ ਗਏ ਪੁਲਿਸ ਨੂੰ ਮਾਮਲੇ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕੀ ਹੋਇਆ ਜੀ ਤਾਂ ਮੈਂ ਇਹਨਾਂ ਨੂੰ ਪੂਰੀ ਨਕੇਲਾ ਸੇਵ ਖੁਲਾਇਆ ਨਾਰ ਖਰਾਇਆ ਪਲਾਕਾ ਮੈਂ ਦੁੱਧ ਦੀਆ ਉਹਨੇ ਪੂਰੀ ਸੂਰਗੀ ਜਮਨਚਰ ਦਬਾਦੀ ਠੀਕਾ ਅੰਦਰ ਪਾਈ ਤਾਂ ਮੈਂ ਵੀ ਅੰਦਰ ਗਈ ਕੁ ਖਾਇਆ ਪੀਆ ਉਹਨੇ ਤਾਂ ਪਹਿਲੇ ਅੰਦਰ ਤੋਨਾ ਉਹ ਥੋੜੀ 10 15 ਮਿੰਟ ਬਾਅਦ ਆਈ ਉਹਨੇ ਤਾਂ ਤੱਕ ਤੱਕ ਮਾਰੇ ਕਿੰਨੇ ਬੰਦੇ ਸੀ ਦੋ ਕਰਕੇ ਸੀ ਇਸ ਟਾਈਮ ਦੋ ਸੀ ਤਾਂ ਫਿਰ ਉਹਨਾਂ ਨੇ ਤੱਕ ਤੱਕ ਮਾਰੇ ਮਨੇ ਬੋਲੇ ਕੌਣ ਹਾਂ ंटी हाँ वहां मैं पाउ बहु गारंटी हाँ वहां कहू मिलना क्या टोने ने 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 क्या कम कहने चार फिर कह रहा अच्छा आंटी मैं बेटे नहीं बताओ मूं ढक्य एक बंद ने मूं ढेक हो कह रहा आंटी गर्मी कर का ढक रखे टोने के दोस्तों रामपुर सैनिया से आ जाएंगे मैं टोने के दोस्त मैं जाऊंगा जरा टोने के जब हिंदी दोनों कठिया कठिया बोल रहे तो तो मैं बोली मैं, उससे तो मैं, मैं उसका है छोड़ा है। बना दिया। तो मैं अंदर बड़ी मने इस कमरे में, में तो बड़ी मैंने फ्रिज मैंने पानी कर दिया मेरा मूह मुँ बाहर मुँह था उसने कुछ नहीं कर सके मैं जल मैं गला चल गई ना पिट होगी मेरी उन्हें दम कुंडा ला दिया तो मैं अंदर बंद कर दिया मैंने बड़े रोड़ा पाया बहुत कुछ कहा पर उन्होंने कुंडा नहीं दिया ਇਕ ਨਾ ਮੋਟਰਸਾਈਕਲ ਮੁੰਨੇ ਦੇਖੀ ਗਏ ਇੱਕ ਨਾ ਮੋਟਰਸਾਈਕਲ ਚੱਲ ਰਿਹਾ ਸਟਾਰਟ ਕਰਨੇ ਇੱਕ ਨੇ ਕੁੜੀ ਆ ਗਈ ਤੇ ਇਦਨੇ ਮਨੇ ਤੱਕਿਆਂ ਤੱਕ ਤੇ ਮਾਰ ਦਾ ਤੱਕ ਤੇ ਖੋਲਦੀ ਇਨੇ ਇਤਨੇ ਬਾਹਰ ਨਿਕਲੀ ਨਾ ਮਨੂੰ ਮਾਹ ਲਿਗਿਆ ਇਤਨੇ ਮਾਹ ਤੇ ਚਲੰਗ ਵਾਰਤਾ ਤਾਂ ਗਈ ਕੁੜੀ ਕਿੱਥੇ ਸੀਗੀ ਉਸਦੀ ਕੁੜੀ ਇਸ ਮਪੜੀ ਦੀ ਸੀ ਸੋਰੀ ਸੀਗੀ ਸੋਰੀ ਸੀ ਮਨੇ ਭੁਲਾ ਦੀ ਮੇਰੀ ਗੇਲੋ ਕਹੀ ਤੇ ਛੋਟੀ ਹੈ ਤਾਂ ਮੇਂ ਗੇਲੋ ਪੜੀਗੀ ਤਾਂ ਮੈਂ ਇਤਨੇ ਅੱਗਾ ਗਈ ਨਾ ਉਹਨੇ ਨੇ ਦਮ ਦਮ ਛਲੰਗਾ ਦੋ ਕਰੀਆਂ ਦਮ ਦਮ ਮੋਟਰਸਾਈਕਲ ਦਾ ਪਟਾਕਾ ਤੋੜ ਆ ਗਏ ਕੁੜੀ ਦੀ ਮਾਂ ਕਿਹ ਹੈ ਕੁੜੀ ਕੀ ਮਾਂ ਸਪਨਾ ਹੈ ਜੀ تو اس کے بھائی گئے تھے کل پھرسے کا وہ کہہ رہے ہو کا بھائی کہہ رہا ہے ابھی وہاں سے اواں بلا اس پر پہ بلا اس پر گئے بلا اس پر ملی کوئی ماں دی کہہ دی نہیں لگ رہی ہے جی فامڈی کیٹھا جی تھوڑی ایتھے نہیں رہندی نہیں جی لگ تے وچوں دی میں بھی مطلب میں روٹیوں نہیں زیادہ کھان پاؤں تھی مطلب روٹی وچوں نہیں جی روٹی دے ہنی دی من نہیں جی جڑی ماں کڑی دی ماں او کنے دیر تو لگ گئی نہیں جتھے رہ گئی ਮੇਰੇ ਮਤੇ ਜੀ ਪਾਤੇ ਜੀ 2 ਸਾਲ 3 ਸਾਲ ਚ ਲੱਗ ਬੱਚੀ ਕਿੰਨੇ ਦਿਨ ਹੋ ਗਈ ਤੁਹਾਡੇ ਕੋਲ 8ਵਾਂ ਮਹੀਨਾ ਲੰਘ ਰਿਹਾ ਜੀ 7 ਮਹੀਨੇ ਹੋ ਗਏ ਮੇਰੇ ਪਾਈ ਨੂੰ ਤੋ 1 ਸਾਲ ਮਹੀਨੇ ਪਿਛਲੇ ਆ ਨਹੀਂ ਮਹੀਨੇ ਪਿਛਾ ਕਿੰਨਾ ਨਹੀਂ ਪਤਾ ਮੈਨੇ ਲਿਆ ਕਾਗਜ਼ ਪੱਤਰਾਂ ਗੱਲਬਾਤ ਕੀਤੀ ਠੀਕ ਕਾਰਨ ਕੀ ਉਹ ਦੂਸਰੇ ਬੰਦੇ ਗੱਲ ਕੁਮਾਰੀਓ ਲੱਗੀ ਹੋਈ ਸੀ ਉਸਦੀ ਮਨ ਅਨੁਸਾਰ ਉਲਟੀ ਮਾਂ ਨੂੰ ਅੰਮ ਦੇਦੀ ਬਤਾਵਾ ਤੇ ਵੀ ਫੋਨ ਆ ਰਹੇ ਆ ਘਰਾਂ ਬੰਦੇ ਆ ਰਹੇ ਵੀ ਨੇ ਕਿਉਂ ਆ ਮੈਂ ਕਦੀ ਤੋਂ ਕਿ ਭਾਈ ਕੇ ਦੋਸਤ ਬਣ ਕਾਵਾ ਤੇ ਕਦੀ ਕੁਸ ਬਣ ਕਾਵਾ ਤੇ ਮੈਂ ਤਾਂ ਹੇਰਾ ਫੇਰੀ ਗਿਆ ਉਹਦੇ ਜਿਹੜਾ ਤੁਹਾਡਾ ਮੁੰਡਾ ਹੈ ਉਹ ਕੀ ਕੰਮ ਕੀ ਕਰਦਾ ਹੈ ਕਮੇਟੀ ਮੈਂ ਲੱਗ ਰਹੀ ਜੀ ਕੱਚੀ ਕਮੇਟੀ ਬੈਠ ਕਿੰਨੇ ਦਿਨ ਹੋਏ ਪਹਿਲਾਂ ਹੋਇਆ ਜੀ 5 ਸਾਲ ਲੱਗ ਗਏ ਕਿੰਨੇ ਬੱਚੇ ਜਿਹਨਾਂ ਦੇ ਇੱਕੋ ਕੁੜੀ ਤੇ ਜਿਹੜਾ ਡਿਸਪਿਊਟ ਚੱਲ ਰਿਹਾ ਕਿੰਨੀ ਦਿਨ ਹੋ ਗਈ ਇਸ ਉਸ ਤੇ ਇਹ ਉਹ ਤਾਂ ਜੀ ਜਿੱਦਨ ਕੀ ਆਈ ਮਨ 5 ਸਾਲਾਂ ਦੇ ਬਰਾਉਂ ਕਰ ਰਹੀ ਫੋਨ ਆਈ ਜਹਾਂ ਕੇ ਹਮ ਫੜੀ ਜਹਾਂ ਆ मेरे मुंडे इतना फोन का ज़्यादा हो नहीं है, इतना पता नहीं चलता। कितनी पेंडेंट वेज थोड़ा कर रहा है, थोड़ा कोई साफ़ प्रोस्निकेशन साफ़ नहीं लगता किसने किया? सब कहाँ थे जी सब के लड़ा थी वो गलत बोल रहा था। किसी ज़रूरत कोड़ी निलाकर गई, उस टाइम किसने सुनी नहीं था? उस टाइम सा� ਫਿਰ ਵਾਰਾ ਨੰਬਰ 1 ਦੂਸਰੀ ਪੁਲਸ ਬੁਲਾਈ ਗਈ ਥੀ ਫਿਰ ਉਹ ਪੁਲਸ ਨੇ ਇਹਨੂੰ ਜ਼ੋਰ ਪਾਇਆ ਨਹੀਂ ਵੀ ਹੋਗੇ ਪਰ ਉਹ ਵੀ ਉਹ ਤਿੰਨ ਪੁਲਸਾਂ ਕਰਤੀਆਂ ਦੇ ਦੋ ਇਹ ਵੀ ਚੱਲ ਰਿਹਾ ਹੈ ਨਹੀਂ ਕਿਉਂ ਇਹ ਵੀ ਉਹਨੇ ਨੇਮਾਨ ਨੂੰ 2 ਦਿਨ ਦਾ ਮੌਕਾ ਦਿਆ ਪਰ 3 ਦਿਨ ਦਾ ਮੌਕਾ ਦੇ ਫਿਰ ਹਮ ਕੰਮ ਕਰ ਦੋਗੇ ਇਹ ਵੀ ਦੇਖੋ ਕੀ ਆ ਜੀ ਦਾ ਪਿੰਡ ਜਵਾਹਰਗੜ੍ਹ ਜੀ ਤੇ ਕੀ ਘਟਨਾ ਕੀ ਹੋਈ ਘਟਨਾ ਜੀ ਦੋ ਬੰਦੇ ਆਏ ਫਕੰਦੇ ਸੀ ਰਾਮ ਕਰਨ ਜੀ ਅਸੀਂ ਤੋਂਨੇ ਨੂੰ ਮਿਲਣਾ ਤੇ ਸਨੇ ਜਿਹੜਾ ਟੋਨ ਨਾਲ ਗਿਆ ਆਪਣੇ ਦੁਕੀ ਤੇ ਉਹਦਾ ਸਾਹਮਣੇ ਮਿਲੇਗਾ ਤਾਂ ਉਸ ਨੂੰ ਬਾਅਦ ਫਿਰ ਲੱਗੇ ਕਹਿਣ ਦੀ ਕਿ ਕੋਈ ਪਾਣੀ ਫੜਾ ਦੇ ਜਿਮਾਨ ਨੂੰ ਟੋਨ ਜਿਮਾਨ ਨੂੰ ਤੇ پوری ਬਾੜੀ ਪੈਸੀ ਉਹਦੇ ਕੋਲ ਤੇ ਉਹ ਅੰਦਰ ਪਾਣੀ ਲੈਣ ਚਲੀ ਗਈ ਤੇ ਉਹਨੇ ਪਿੱਛੋਂ ਕੁੰਡਾ ਲਾਤਾ ਸਿਆਪਾ ਟਿੱਕੀ پوری ਟੁੱਕੇ ਤੇ ਇਹਦਾ ਫੋਨ ਟੁੱਕੇ ਕਿੰਨੇ ਬੰਦੇ ਕਿੰਨੇ ਸੀਗੇ ਬੰਦੇ ਦੋ ਸਾਈਂ ਕਿੱਥਾ ਆਇਆ ਕਹਿੰਦੇ ਸੀ ਉਹ ਮੇਰੇ ਨਾਲ 2:30 ਵਜੇ ਡੇਟ ਸੀ 2:30 ਪਣ 3:00 ਵਜੇ ਆਏ ਕਹਿੰਦੇ ਤੇ ਮੋਟਰਸਾਈਕਲ ਤੇ ਸੀ ਹਾਂ ਨਹੀਂ ਮੋਟਰਸਾਈਕਲ ਤੇ ਸੀ ਤੇ ਫਿਰ ਆਪਾਂ ਨੇ ਕੀ ਕੀਤਾ ਉਸ ਤੋਂ ਬਾਅਦ ਕੀ ਕੀਤਾ ਜੀ ਹੁਣ ਕੌਣ ਕਰੇ ਛਾਣੇ ਤੇ ਅੱਗੇ ਸੀ ਪੁਲਿਸ ਹੋਰ ਤਾਂ ਅਗੇ ਨਹੀਂ ਆਈ ਤੇ ਹੁਣ ਤੁਸੀਂ ਇੱਕ ਸ਼ੱਕ ਜ਼ਾਹਿਰ ਕਰ ਰਹੇ ਹੋ ਕਿ ਜਿਹੜੀ ਉਹਦੀ ਮਾਂ ਸੀਗੀ ਪੁੱਤ ਨਾਲੀ ਆ ਗਏ ਉਹਨੇ ਲੈ ਕੇ ਹੋਰ ਉਹਨੇ ਚੱਕਾਈ ਆ ਪੁੱਤ ਉਹ ਕਿੱਦਾਂ ਕਹਿ ਸਕਦੇ ਉਹਨੇ ਉਹਦੇ ਸਾਡੇ ਸਰਪੰਚ ਕੋਲ ਵੀ ਫੋਨ ਆਇਆ ਕਿ ਮੇਰੀ ਪੁੜੀ ਸੀ ਮੈਂ ਉਹਨੂੰ ਆਪਣਾ ਲੈ ਗਈ ਆਪਾਂ ਵੇਖ మేరే ਦਿੱచా కుకే లేకేమే కుడి ਦਾ ఫోన్ ਆਇਆ ਸੀਗੇ ਨਨ ਉਹਦੀ ਮਾਂ ਦਾ ਕੁੜੀ ਕੁੜੀ ਦੀ ਮਾਂ ਦਾ ਮਾਂ ਕਿਹਨੂੰ ਆਇਆ ਕਿਹਨੂੰ ਸੀ ਸਰਪੰਚ ਪਿੰਡ ਦਾ ਸਰਪੰਚ ਹੈ ਹਾਂਜੀ ਉਹਦੇ ਕੋਲ ਆਇਆ ਸੀ ਅੱਛਾ ਕੀ ਹੋਇਆ ਉਹਨੇ ਵੀ ਮੈਂ ਆਪਣੀ ਕੁੜੀ ਲੈ ਗਈਆਂ ਤੇ ਮੈਂ ਮੈਂ ਆਪਣੀ ਆਪਣੇ ਲਈ ਲੈ ਕੇ ਆਇਆ ਸਰਪੰਚ ਸਰਪੰਚ ਵੀ ਆ ਗਿਆ ਪੁਲਿਸ ਨੂੰ ਇਹ ਗੱਲ ਦੱਸੀ ਹਾਂਜੀ ਹਾਂ ਸਾਰਾ ਉਹਨੇ ਉਹ ਆਪਣਾ ਫੋਟੋ ਵੀ ਫਿੱਟਿਆ ਫਿਰ ਗੋਗੋੜਾ ਪਰ ਜਿਹੜਾ ਉਹਨੇ ਕੰਮ ਕਰ ਸਕਦਾ ਕੰਮ ਕੀ ਉਹਨੇ ਨਹੀਂ ਕਰਿਆ ਸਰ ਇੱਕ ਬੱਚੀ 2 ਸਾਲ ਦੀ ਅਗਵਾ ਕੀਤੀ ਗਈ ਹੈ ਅੰਜਵਾਲਪੁਰ ਪਿੰਡ ਦੇ ਵਿੱਚੋਂ ਤੇ ਹਲਕਾ ਜਿਹਾ ਪਤਾ ਲੱਗ ਸਕਿਆ ਸਰ ਕੁਝ ਇਹ ਵਿੱਚ ਕੱਲ ਕਮਲੇਸ਼ ਰਾਣੀ ਵੱਲੋਂ ਜਨ ਲਿਖਾਇਆ ਗਿਆ ਸੀ ਮੇਰੀ ਪੋਤੀ ਹੈ ਜਿਹੜੀ ਜਸਪ੍ਰੀਤ ਕੌਰ ਉਰਫ ਲੱਡੂ ਉਮਰ ਕਰੀਬ 2 ਸਾਲ ਇਹ ਜਿਹੜੀ ਸੀ ਵੀ ਉਹਨੂੰ ਮੇਰੇ ਕੋਲੇ ਰੂਮ ਚ ਪਈ ਹੋਈ ਸੀ ਦੋ ਮੁੰਡੇ ਨੌਜਵਾਨ ਆਏ ਜਿਨ੍ਹਾਂ ਨੇ ਆ ਕੇ ਉਹਨੂੰ ਦੱਸਿਆ ਕਿ ਇਹ ਬੇਸੀਦਾਰ ਪਰੂਸੀਦਾਰ ਸੀ ਨੀ ਉਹਦੇ ਤੇ ਉਹ ਬੱਚੀ ਨੂੰ ਚੱਕ ਕੇ ਲੈ ਗਏ ਉਹਨੇ ਬਾਅਦ ਤੇ ਆ ਕੇ ਰੋਲਾ ਪਾਇਆ ਲਾਣ ਗਵਾਂਡ ਦੇ ਦੇਖਿਆ ਮੋਟਰਸਾਈਕਲ ਤੇ ਫਿਰਦਾਂ ਦੇ ਸਾਹਬ ਤੋਂ ਇਹ ਦੋ ਨੌਜਵਾਨ ਜਿਹੜੇ ਸੀ ਉਹ ਬੱਚੀ ਨੂੰ ਲੈ ਕੇ ਗਏ ਨੇ ਗਰਾਂਲੇ ਤਫਤੀਸ਼ ਇਹ ਗੱਲ ਆਈ ਹੈ ਕਿ ਜਿਹੜੀ ਕਮਲੇਸ਼ਪੁਰ ਦਾ ਮੁੰਡਾ ਜਸਵਿੰਦਰ ਸਿੰਘ ਹੈ ਉਹਦੀ ਸ਼ਾਦੀ ਹੋਈ ਹੈ ਸਪਨਾ ਨਾ ਨਾ ਦੀ ਲੜਕੀ ਦੇ ਨਾਲ ਇਹ ਜ ਸਪਨਾ ਸੀਗੀ ਉਹਦੀ شادی ਕਰੀਬ 40 ਸਾਲ ਪਹਿਲਾਂ ਹੋਈ ਹੈ 2 ਸਾਲ ਦੀ ਬੱਚੀ ਹੈ 4 ਮਹੀਨੇ ਪਹਿਲਾਂ ਕਰੀਬ ਜਿਹੜੀ ਸਪਨਾ ਸੀ ਉਹ ਆਪਣੇ ਪੇਕੇ ਪਿੰਡ ਗਈ ਉਹ ਜਾਣ ਲੱਗੀ ਕਮਲੇਸ਼ ਰਾਣੀ ਜਿਹੜੀ ਸੀ ਉਹਦਾ ਕੋਈ ਕੋਟ ਵਗੈਰਾ ਨਾਲ ਲੱਗੀ ਆਪਣੀ ਸੱਸ ਦਾ ਉਹਨੇ ਦਰਖਾਸਤ ਦਿੱਤੀ ਤੇ ਜਿਹੜੀ ਸਪਨਾ ਸੀਗੀ ਉਹ ਬੱਚੀ ਆਪਣੀ ਨੂੰ ਆਪਣੇ ਪੇਕੇ ਪਿੰਡ ਛੱਡ ਕੇ ਤੇ ਕਿਸੇ ਆਪਣੇ ਹੋਰ ਬੁਆਏਫਰੈਂਡ ਦੇ ਨਾਲ ਚਲੇ ਗਈ ਉਹ ਮੁਰਕੇ ਬੱਚੀ ਜਿਹੜੀ ਸੀ ਵਾਪਸ ਦਾਦੀ ਨੇ ਆਪਣੇ ਕੋਲ ਰੱਖ ਲਈ ਦਰਾਲ ਨੇ ਤਬਦੀਸ਼ ਇਹ ਗੱਲ ਜਿਹੜੀ ਉਹਨੇ ਸਾਨੂੰ ਦੱਸੀ ਸੀ ਉਸ ਤੋਂ ਬਾਅਦ ਹੁਣ ਸਾਨੂੰ ਇਹ ਪਤਾ ਲੱਗਿਆ ਇਹ ਜਿਹੜੀ ਜਿਹੜੀ ਲੇਡੀ ਦੀ ਬੱਚੀ ਦੀ ਮਦਰ ਜਿਹੜੀ ਸੀ ਸਪਨਾ ਸਾਨੂੰ ਸ਼ੱਕ ਆ ਵੀ ਸ਼ਾਇਦ ਉਹ ਬੱਚੇ ਨੂੰ ਲੈ ਕੇ ਗਈ ਹੈ ਉਹ ਅਸੀਂ ਤਫ਼ਤੀਸ਼ ਤਰ੍ਹਾਂ ਨੂੰ ਦੇਖ ਰਹੇ ਹਾਂ ਸਰ ਇੱਕ ਜਵਾਰਪੁਰ ਪਿੰਡ ਦੇ ਸਰਪੰਚ ਜਿਹੜੇ ਹੈਗੇ ਆ ਉਹ ਕਹਿਿਆ ਜਾ ਰਿਹਾ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀਗਾ ਉਸੇ ਲੇਡੀ ਦਾ ਕਿ ਬੱਚੀ ਮੇਰੀ ਹੈ ਔਰ ਮੈਂ ਉਹਨੂੰ ਆਪਣੇ ਕੋਲ ਬੁਲਾ ਲਿਆ ਹੈ ਜੀ ਮੇਰੀ ਕੋਈ ਹੈ ਜੀ ਗਲਤੀ ਨਹੀਂ ਜੀ ਸਰਪੰਚ ਨੂੰ ਦੱਸੂਗਾ ਪਰ ਦੇਖ ਰਹੇ ਨੇ ਪਰ ਫਿਲਹਾਲ ਅਸੀਂ ਜਿਹੜਾ ਪਰਚਾ ਦਰਜ ਕੀਤਾ ਉਹ ਸਪਨਾ ਔਰ ਉਹਦਾ ਜਿਹੜਾ ਨਾਲ ਸਾਗਰ ਜਿਹਦੇ ਨਾਲ ਉਹਦੀ ਦੋਸਤੀ ਸੀਗੀ ਜਾਂ ਦੀ ਫਰੈਂਡ ਸੀ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ ਬਾਈ ਨੇ ਦੋ ਨੇ ਬਤੋਆ ਅਨਪਛਾਤੇ ਬੰਦਿਆਂ ਨੇ ਖਰਾਬ ਪਰਦਾ ਦਰਜੀ ਕੀਤਾ ਦਰਾਂ ਨੇ ਤਫਤੀਸ਼ ਚ ਅਗੇ ਹੁਣ ਦੇਖਦੇ ਹਾਂ ਕੀ ਗੱਲ ਹੁੰਦਾ ਐਸਐਸਪੀ ਸਾਹਿਬ ਵੱਲੋਂ ਸਾਡੇ ਨੂੰ ਟੀਮਾਂ ਕੱਢਤੀ ਕੀਤੀਆਂ ਗਈਆਂ ਨੇ ਐਸਪੀ ਰੂਰਲ ਸਟਾਰ ਨਵਰੀ ਸਿੰਘ ਬਰਕਵਾਲੋਂ ਸਾਨੂੰ ਗਾਈਡਲਾਈਨ ਸਾਡੀ ਟੀਮਾਂ ਤਿਆਰ ਨੇ ਔਰ ਅਸੀਂ ਹਰਿਆਣੇ ਵਿੱਚ ਇਹਨਾਂ ਦੀ ਤਲਾਸ਼ ਵਾਸਤੇ